ਉਹ ਮਿੱਤਰੋ, ਗੰਗਾ ਨਗਰ ਵਾਲਿਓ, ਰਾਜਸਥਾਨ ਵਾਲਿਓ, ਤੁਹਾਡੇ ਵਾਸਤੇ ਸਪੈਸ਼ਲ ਤੋਹਫਾ ਆ ਗਿਆ 3630। ਕਈ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਵੀ ਬਾਈ ਕੋਈ ਰਾਜਸਥਾਨ ਨੰਬਰ ਸਪੈਸ਼ਲ RJ 13 Ganga Nagar ਵਾਲਾ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਅੱਜ ਦੱਸਣ ਦੀ ਲੋੜ ਨਹੀਂ ਪੈਣੀ, ਤੇ ਅੱਜ ਤੁਹਾਨੂੰ ਆਪਾਂ ਦਿਖਾਈ ਦਿੰਦੇ ਆ। ਮੁੰਦਰੀ ਦੇ ਨਗ ਵਰਗਾ 3630 ਹੈ। ਤੇ ਟਰੈਕਟਰ ਕਿਹਦਾ ਹੈ? ਕਹਿੰਦੇ ਕਿਉਂ ਦੇਸੀ ਦੇਸੀ ਕਹਿਣਾ। ਭੋਲੇ ਭੋਲੇ, ਕੀ ਹਾਲ ਚਾਲ ਹੈ?
ਵਧੀਆ ਬਾਈ, ਤੂੰ ਸੁਣਾ।
ਪਹਿਲਾਂ ਮੈਂ ਤੈਨੂੰ ਇੱਕ ਚੈਲੰਜ ਕਰਦਾ, ਉਹ ਸ਼ਰਾਰਤ ਨਾ ਕਰੀ ਜਿਹੜੀ ਕਰਦਾ ਹੁੰਦਾ, ਠੀਕ ਹੈ?
ਠੀਕ ਠੀਕ ਠੀਕ, ਐਂ ਕਰ ਲੈ।
ਹਾਂ, ਹੱਥ ਨਿਚਲੇ ਰੱਖੀ ਆਪਦੇ, ਠੀਕ ਹੈ?
ਠੀਕ ਹੈ।
ਠੀਕ ਠਾਕ ਹੈ?
ਹਾਂ, ਵਧੀਆ ਭਰਾ, ਜਮਾ ਓਕੇ ਦੀ।
ਓਕੇ ਦੀ ਰਿਪੋਰਟ ਹੈ। ਇਹਦੀ ਦੇਖ ਰਾ ਸਟੋਰੀ ਕੀ ਹੈ ਮੱਲਾ।
ਇਹ ਜੀ 2011 ਮਾਡਲ ਟਰੈਕਟਰ ਆ ਤੇ ਡਿਮਾਂਡ ਇਹਦੀ 4,65,000 ਰੁਪਿਆ।
ਹੂੰ ਹੂੰ
RJ 13 number ਹੈ ਗੰਗਾ ਨਗਰ ਦਾ।
ਹੂੰ ਇੱਕ ਚੀਜ਼ ਭੁੱਲ ਗਿਆ ਤੂੰ, ਆ ਦੇ ਗਰਾਊਂਡ PTO ਹੈ, ਗਰਾਊਂਡ ਸਪੀਡ ਵੀਡੀਓ।
ਹਾਂਜੀ, ਹਾਂ, ਗਰਾਊਂਡ ਵਿੱਚ ਤਾਂ ਉਹ ਦੱਸਾਂਗੇ ਜੀ, ਅਜੇ ਸਾਰਾ ਕੁਝ ਦੱਸਾਂਗੇ, ਕੋਈ ਗੱਲ ਨਹੀਂ, ਹਜੇ ਆਪਾਂ ਕੀ ਦੱਸਤਾ।
ਅੱਛਾ ਅੱਛਾ। ਹੂੰ
ਗਰਾਊਂਡ PTO 3 speed turbo, Turbo original.
ਅੱਛਾ, turbo. ਹੂੰ, ਓਰੀਜਨਲ।
ਹਾਂਜੀ, ਪਾਵਰ ਸਟੀਅਰਿੰਗ ਤੇ ਪੰਪ ਇਹਦੇ ਡੀਜ਼ਲ ਪੰਪ ਲੱਗਿਆ ਜੀ ਉਧਰ ਮਾਈਕੋ ਦਾ ਸਪੈਸ਼ਲ ਲੱਗਿਆ ਹੋਇਆ।
ਅੱਛਾ ਅੱਛਾ ਅੱਛਾ, ਮਾਈਕੋ ਵਾਲਾ ਲੱਗਿਆ ਹੈ।
ਹਾਂਜੀ, ਇਹ ਬੰਦਾ ਲਵਾਉਂਦਾ ਵੀ ਤੇਲ ਘੱਟ ਖਾਵੇ, ਰਿਪੇਅਰ ਘੱਟ ਜਾਂਦੀ ਇਹਦੇ ਨਾਲ।
ਹੂੰ ਅੱਛਾ,
ਹਾਂਜੀ, ਆਹ ਦੇਖੋ, ਸਪੈਸ਼ਲ ਲੱਗਿਆ ਹੋਇਆ ਪੰਪ ਜਿਹੜਾ ਅੱਜ ਨਵੇਂ ਮਾਡਲ ਟਰੈਕਟਰਾਂ ਦੇ ਆ ਰਿਹਾ ਜੀ, ਸਪੈਸ਼ਲ ਐਡੀਸ਼ਨ ਦੇ।
ਮਾਈਕੋ ਦਾ ਲੱਗਿਆ ਹੋਇਆ ਆ ਰਿਹਾ ਹੈ। ਹੂੰ
55 HP ਦਾ ਟਰੈਕਟਰ ਹੈ ਜੀ ਇਹ।
ਹਾਂ, 55 HP ਦਾ ਟਰੈਕਟਰ।
ਹਾਂਜੀ, 3 ਸਪੀਡ ਆ, ਟਾਇਰ ਨਵੇਂ ਵਰਗੇ ਹੈ, 95 ਪੈਸੇ ਟਾਇਰ ਕਹਿ ਦਿਓ ਚੱਲ ਆਪਾਂ।
ਹੂੰ ਪਈ ਹੈ ਭਾਈ ਭੋਲਿਆ, ਮੰਨਣੀ ਪੁੱਤਰੀ ਹਨਾ।
ਹਾਂ ਹਾਂ,
ਤੇ ਭੋਲੇ ਗੇਅਰ ਇੰਜਨ ਕੰਨੀਓ ਕਿਵੇਂ ਹੈ ਇਹ?
ਜਮਾ ਓਕੇ ਜੀ, ਜਮਾ ਪੂਰਾ ਚੰਗਾ ਟਰੈਕਟਰ ਹੈ ਜੀ।
ਹੂੰ ਅੱਛਾ, ਲਾਂਬਾ ਤਾਂ ਨਹੀਂ ਦਵਾਉਂਦਾ?
ਨਹੀਂ ਆਉਂਦਾ ਜੀ ਲਾਂਭਾ ਨਹੀਂ, ਬੰਦਾ ਚੱਲ ਕੇ ਆਵੇ, ਕੋਈ ਗੱਲ ਨਹੀਂ।
ਹੂੰ ਮਾਨਤਾਨ ਵੀ ਕਰ ਦੇਗਾ।
ਹਾਂ, ਮਾਨ ਤਾਨ ਕਰਾਂਗੇ ਜੀ।
ਟਾਇਰ 4 ਹੀ 95 ਪੈਸੇ ਆ ਗਏ ਹਨਾ।
ਹਾਂਜੀ ਹਾਂਜੀ, ਐ ਮਾਲਕ ਦੇ
ਹੂੰ, ਨੰਬਰ ਰਾਜਸਥਾਨ ਹੈ। ਮਿੱਤਰੋ, ਜੇ ਕਿਸੇ ਰਾਜਸਥਾਨ ਦੇ ਭਰਾ ਨੇ ਲੈਣਾ ਹੈ ਤਾਂ ਫਿਰ ਤਾਂ ਲੋੜ ਨਹੀਂ ਛੇੜਛਾੜ ਦੀ। ਜੇ ਕੋਈ ਪੰਜਾਬ ਵਾਲਾ, ਹਰਿਆਣੇ ਵਾਲਾ, ਉਹ ਆਪਾਂ NOC ਦਵਾ ਦਿਆਂਗੇ।
ਉਹ NOC ਦੇ ਦਾਂਗੇ ਜੀ
ਤੇ ਭੋਲੇ NOC ਕਿੰਨੇ ਕੁ ਦਿਨਾਂ ਚ ਆਜੂ? ਆਜੂ ਹਫ਼ਤੇ ਖੰਡ ਚ ਆਜੂਗੀ ਪੱਕਾ ਨਾ, ਲੋਹੇ ਤੇ ਲਖੀਰ।
ਇਹਦੀ। ਹਾਂ, ਹਫ਼ਤੇ 10 ਦਿਨਾਂ ਤਾਈਂ ਆ ਗਈ ਜੀ, ਜਮਾ ਪੱਕਾ ਜੀ, ਜਮਾ ਜੀ, 10 ਦਿਨਾਂ ਜਮਾ ਲੋਹੇ ਤੇ।
ਠੀਕ ਹੈ। ਤੇ ਹੁਣ ਡਿਮਾਂਡ ਤੇ ਆਇਆ 465। ਇਹ ਤਾਂ ਕੋਈ ਦਿੰਦਾ ਨਹੀਂ ਤੈਨੂੰ ਪੂਰੇ, ਕੋਈ ਨਹੀਂ ਗਿਣ ਕੇ ਪਾਉਂਦਾ।
ਆਪਾਂ ਘੱਟ ਲੈ ਲਾਂਗੇ ਜੀ, ਇਹ ਆਪਾਂ ਦੇ ਦਾਂਗੇ 4,45,000 ਦਾ।
ਕਿੰਨੇ ਕੁ ਦੇ ਦੇਗਾ? 45, 55 ਤੇ 65, 20,000 ਰੁਪਏ ਘਟਾ ਕੇ।
ਹਾਂਜੀ, ਠੀਕ ਹੈ ਜੀ।
ਠੀਕ। ਤੇ ਉਸ ਤੋਂ ਠੀਕ ਹੈ ਜਮਾ। ਤੇ ਉਸ ਤੋਂ ਬਾਅਦ ਇੱਕ ਆਹ, ਇਹਦੀ ਕੀ ਹੈ, ਇਹਦੀ ਕੀ ਸਟੋਰੀ ਹੈ? ਹੂੰ
ਬਹੁਤ ਵਧੀਆ ਟਰੈਕਟਰ ਜੀ, ਫਾਰਮ 65 ਕੀਤੀ ਹੈ।
ਉਹੀ ਤਾਂ ਨਹੀਂ ਕਰੀ ਜਾਂਦਾ ਕਿਤੇ?
ਨਾ ਜੀ,
ਥੱਲੇ ਕਮੈਂਟਾਂ 'ਚ ਮੈਨੂੰ ਗਾਲਾਂ ਆਈਆਂ ਨਾ।
ਨਹੀਂ ਆਉਂਦੀਆਂ ਜੀ, ਅੱਗੇ ਨਹੀਂ ਆਈ ਕੋਈ ਗੱਲ ਫੇਰ ਜੀ।
ਹੂੰ ਹੂੰ ਨਹੀਂ, ਹਜੇ ਤੱਕ ਤਾਂ ਨਹੀਂ ਆਈ ਭਰਾਵਾ। ਇਹਦੀ ਦੇ ਸਟੋਰੀ ਫਿਰ।
ਇਹ ਜੀ 2010 ਮਾਡਲ ਹੈ, ਹਰਿਆਣਾ ਨੰਬਰ ਹੈ, 325 ਡਿਮਾਂਡ ਹੈ ਜੀ ਇਹਦੀ।
ਹੂੰ ਅੱਛਾ। ਹੂੰ
ਇਹ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ 2,85,000 ਦਾ ਨੋ ਜੈਸ ਹੈ।
ਹੂੰ ਅੱਛਾ, ਜੈਸ ਨੋ 2,85,000 ਦਾ।
ਹਾਂਜੀ, ਪੂਰਾ ਚੰਗਾ ਟਰੈਕਟਰ ਹੈ ਜੀ,
ਅੱਛਾ, ਗੇਅਰ ਇੰਜਨ ਕੰਨੀਓ ਚੰਗਾ ਜਮਾ।
ਜਮਾ ਜੀ ਓਕੇ।
ਰੰਗ ਪੇਂਟ ਦੀ ਕੀ ਕੰਡੀਸ਼ਨ ਹੈ ਇਹਦੀ?
ਇਹਦੀ ਜੀ ਮਾੜਾ ਮੋਟਾ ਹਲਕਾ ਫਲਕਾ ਹੋਇਆ।
ਹੋਇਆ?
ਹਾਂਜੀ, ਆਪਾਂ ਉਹ ਗੱਲ ਨਹੀਂ ਕਹਿੰਦੇ, ਬੰਦਾ ਆ ਕੇ ਕਹਦੇ ਯਾਰ ਇਹ ਤਾਂ ਹੋਇਆ, ਤੂੰ ਕਹਿੰਦਾ ਓਰੀਜਨਲ ਹੈ ਫਲਾਨਾ ਹੈ, ਫਿਰ ਉਹ ਗੱਲ ਦੇਣੀ ਪੈ ਜਾਂਦੀ।
ਅੱਛਾ, ਅੱਖ ਪਛਾਣ ਲੈ ਦੀ ਅਗਲੇ ਨਾ।
ਆਪਾਂ ਜਿਹੜੀ ਚੀਜ਼ ਹੈ, ਜਿਵੇਂ ਟਾਇਰ ਹੋ ਗਏ, ਇੰਜਣ ਗੇਅਰ ਹੋ ਗਿਆ, ਇਹਨਾਂ ਕੋਲੋਂ ਆਪਣੀ ਪੂਰੀ ਜ਼ਿੰਮੇਵਾਰੀ।
ਹੂੰ ਹੂੰ ਕਿੰਨੀ ਕੈਟਾਗਰੀ ਚ ਆ ਗਿਆ ਇਹ, 55 ਕਿ 50?
ਇਹ 55 ਚ ਹੁੰਦਾ ਜੀ।
55 ਚ।
ਹਾਂਜੀ,
ਟਾਇਰ ਕਿੰਨੇ ਪੈਸੇ ਆ ਗਏ?
ਟਾਇਰ ਹੈਗੇ ਜੀ ਇਹਦੇ ਮੰਨ ਕੇ ਚਲੋ 70-75 ਪੈਸੇ ਆ ਜੀ।
ਅੱਛਾ, ਤੇ ਡਿਮਾਂਡ ਤੂੰ ਦੱਸਤੀ ਇਹਦੀ 385 ਆ, 285 ਆਖਿਆ ਨਾ?
ਹਾਂਜੀ, 285 ਦਾ ਦੇ ਦੇ।
ਤੇ ਤੋਂ ਬਾਅਦ ਆਹ ਜਿੰਨਾ ਨਿੱਕਾ ਤੇ ਓਨਾ ਤਿੱਖਾ, ਇਹਦੀ ਕੀ ਸਟੋਰੀ ਹੈ?
ਇਹ ਵੀ ਪੂਰਾ ਚੰਗਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। 2004 ਮਾਡਲ ਹੈ, ਡਬਲ ਕਲੱਚ ਹੈ।
ਅੱਛਾ।
241 ਮੈਸੀ।
ਅੱਛਾ।
ਇਹ ਪੂਰਾ ਚੰਗਾ ਟਰੈਕਟਰ ਹੈ ਜੀ।
ਅੱਛਾ, ਕਿਵੇਂ ਚੰਗਾ ਹੈ?
ਫੁੱਲ ਜੱਚ ਕੇ।
ਅੱਛਾ।
ਹਾਂਜੀ।
ਕਿਉਂ?
ਪੂਰਾ ਓਰੀਜਨਲ ਹੈ ਸਾਰਾ ਜੀ।
ਅੱਛਾ, ਹਾਂ, ਇੱਥੇ ਆਣਾ ਫਿਰ। ਸਿਫਤਾਂ ਕੀ ਕੀ ਨੇ ਇਹਦੀਆਂ?
ਸਿਫਤਾਂ ਤਾਂ ਜੀ ਸਿਫਤਾਂ ਹੀ ਹੁੰਦੀਆਂ ਇਹਦੀਆਂ।
Double clutch.
ਹਾਂਜੀ, ਵੇਟ ਵੂਟ ਲੱਗੇ। ਹਾਈ ਲਿਫਟ।
ਅੱਛਾ, ਹਾਈ ਲਿਫਟ ਆ ਗਈ ਤੇ ਬਾਕੀ ਇਹ ਬੰਪਰ ਬੰਪਰ ਵੀ ਨਾਲ ਦੀ ਆ ਗਿਆ ਹਨਾ?
ਨਾਲ ਦਾ ਹੀ ਜਮਾ ਪੂਰਾ।
ਨੰਬਰ ਪੰਜਾਬ ਆ ਗਿਆ ਕਿ ਹਰਿਆਣਾ?
ਪੰਜਾਬ ਜੀ।
ਨੰਬਰ ਪੰਜਾਬ ਆ ਗਿਆ ਹਨਾ? 260 ਡਿਮਾਂਡ ਆ ਭੋਲੇ।
ਹਾਂਜੀ।
ਫਿਰ ਕੀ ਕਰੇਂਗਾ ਇਹਦਾ?
ਇਹ ਆਪਾਂ 230 ਦਾ ਦੇ ਦਾਂਗੇ ਜੀ।
2,30,000 ਦਾ।
ਹਾਂਜੀ।
ਆ ਕੀ ਦਾ ਆਪਣੀ ਆ ਵੀ?
ਇਹ ਵੀ ਆਪਣੀ ਹੀ ਹੈ ਜੀ।
ਕਾਲੇ ਢਿੱਡ ਵਾਲਾ?
ਹਾਂਜੀ।
ਇਹਦੀ ਡੁੱਬੜੇ ਦੀ ਕੀ ਉਹ ਹੈ?
ਇਹ 2012 ਮਾਡਲ ਹੈ ਜੀ। 4 ਲੱਖ ਰੁਪਇਆ ਡਿਮਾਂਡ ਹੈ ਜੀ। Double PTO, double clutch, power steering.
Double PTO, double clutch, power steering.
double clutch, ਹਾਂਜੀ।
ਅੱਛਾ, ਤੇ ਗੇਅਰ ਇੰਜਨ?
ਓਕੇ ਜੀ ਜਮਾ।
ਓਕੇ ਹੈ?
ਹਾਂਜੀ।
ਜਿਵੇਂ ਮਰਜ਼ੀ ਤਸੱਲੀ ਕਰ ਲੇ ਅਗਲਾ।
ਹਾਂਜੀ ਹਾਂਜੀ।
ਪੱਕੀ ਗੱਲ ਹੈ ਜਮਾ?
ਹਾਂਜੀ, ਪੱਕੀ ਗੱਲ ਹੈ। ਸ਼ੋ ਬਾਡੀ ਦਾ ਸਾਰਾ ਥੱਲੋਂ ਓਰੀਜਨਲ ਹੈ। ਮਗਰਾੜਾਂ ਤੇ ਹਲਕਾ ਵਲਕਾ ਹੋਇਆ।
ਅੱਛਾ, ਮਗਰਾੜ ਹਲਕੇ ਫਲਕੇ ਪੇਂਟ ਹੈਗੇ ਆ।
ਹੈਗੇ।
ਟੱਚਿੰਗ ਜੀ ਹੈ ਕਿਤੇ ਨਾ ਕਿਤੇ।
ਹਾਂ, ਉਹ ਗੱਲ ਆਪਾਂ ਕਹਿੰਦੇ ਨਹੀਂ ਨਾ ਜੀ, ਐਵੇਂ ਸਵੇਰੇ ਦੇਣੀ ਪੈ ਜੇ। ਬਾਈ ਜੀ ਮਾਨ ਜੀ, ਸੋਨੂੰ ਵੀ ਲਾਂਭਾ ਆਊਗਾ।
ਬਾਈ ਬਿਲਕੁਲ ਯਾਰ, ਮੈਂ ਤਾਂ ਲਾਂਭਾ ਲੈਣੀ ਨਹੀਂ।
ਹਾਂ। ਤੇ ਆਖਣਗੇ ਯਾਰ ਵੀ ਐਂ ਕਰਕੇ ਵੀ ਤੂੰ ਵੀਡੀਓ ਇਹੋ ਜੀ ਕਿਉਂ ਪਾਉਂਦਾ? ਵੀ ਅਗਲਾ ਆ ਕੇ ਹੱਥ ਤਰੀ ਖੜਾ ਹੋਊਗਾ।
ਤੇ ਨੰਬਰ ਹਰਿਆਣਾ?
ਹਾਂਜੀ।
ਕਿੱਥੋਂ ਤੱਕ?
NOC ਮਿਲ ਜੂ ਜੀ, ਫਤਿਹਾਬਾਦ ਦਾ ਨੰਬਰ।
ਅੱਛਾ, NOC ਆਜੂ। ਕਿੰਨੇ ਕੁ ਦਿਨਾਂ ਚ ਆਜੂ?
ਇਹਦੀ ਜੀ ਆਪਾਂ ਮਹੀਨਾ ਤਾਂ ਅਗਲੇ ਤੋਂ ਲਵਾਂਗੇ।
ਅੱਛਾ।
ਆ ਜੇ ਹਫਤੇ ਚ ਆ ਜੇ, ਆ ਜੇ 10 ਦਿਨਾਂ ਚ।
10 ਦਿਨਾਂ ਚ ਆ ਜੇ।
ਹਾਂਜੀ।
ਤੇ ਕਿੱਥੋਂ ਤੱਕ ਕਰ ਦੇਂਗਾ ਫਿਰ 4.10 ਤੋਂ ਇਹ ਘਟਾ ਕੇ?
ਇਹ 4.10 ਤੋਂ ਆਪਾਂ 4 ਲੱਖ ਤੇ 3 ਲੱਖ ਤੇ 80 ਹਜ਼ਾਰ ਦਾ ਦੇ ਦਾਂਗੇ।
380 ਦਾ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਆਪਣਾ?
93066 66599।
66 ਹੀ 66 ਚੱਲੀ ਜਾਂਦੇ ਆ, ਹੈਂ?
ਹਾਂਜੀ।
ਲਓ ਵੀ ਮਿੱਤਰੋ, ਭਰਾ ਦਾ ਨੰਬਰ ਆ ਗਿਆ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਭੋਲੇ ਧੰਨਵਾਦ ਦੋਸਤੋ।
ਧੰਨਵਾਦ।